ਆ ਕਿਹੜੀ ਕੰਮ ਨੇ? ਆ ਕਿਹੜੇ ਕੰਮ ਨੇ? ਸਿੰਘ ਜੀ, ਸਿੰਘ ਜੀ, ਸ਼ਾਂਤ, ਬੋਲਣਾ ਨਹੀਂ ਕਹਿਣਾ।
ਬਾਬਾ ਜੀ, ਬਾਬਾ ਜੀ, ਬਾਬਾ ਜੀ,
ਇੱਧਰ ਆ, ਇੱਥੇ ਕੰਮ ਵਿਗੜ ਜਾਣਾ ਜੇ। ਹੌਲੀ ਬੋਲੋ, ਹੌਲੀ।
ਸਾਨੂੰ ਮਾਰਨ ਦੀ ਕੋਸ਼ਿਸ਼ ਕਰਦਾ ਪਿਆ ਸਾਰੇ ਜਣੇ ਰਲ ਕੇ। ਆਹ ਦੇਖੋ ਜੀ, ਆਹ ਦੇਖੋ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਪਿਆ ਸਾਨੂੰ।
ਭਾਈ, ਦੂਜੇ ਪਰਿਵਾਰ ਵੱਲੋਂ ਆਏ ਆ, ਇਹਨਾਂ ਨਾਲ ਆਪਾਂ ਪੂਰਾ ਇਤਮਾਨ ਕਰਨੇ ਆ, ਪੂਰਾ ਨਹੀਂ ਆਏ ਨੇ। ਤਿੰਨ ਪਲਾਟ ਦੇ ਕੋ ਭੈਣ ਕੋ।
ਸਾਈਨ ਹੋਇਆ, ਸਾਈਨ ਹੋਇਆ। ਭਾਜੀ, ਇੱਕ ਮਿੰਟ ਮੇਰੀ ਗੱਲ ਸੁਣ, ਮੇਰਾ ਭਰਾ ਨਾ। ਆਹ ਦੇਖੋ ਜੀ, ਆਹ ਬੰਦਾ ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਮਾਰਨ ਦੀ ਕੋਸ਼ਿਸ਼ ਉਹ ਕਰੂਗਾ, ਕਰੂਗਾ।
ਉਹਨੇ ਭੈਣ ਨੇ ਸਾਡੀ ਭੈਣ ਨੂੰ ਅੰਦਰ ਕੱਢ ਲਿਆ ਵਾ। ਜਗ੍ਹਾ ਸਾਡੀ ਆ, ਆ ਕਾਗਜ਼ ਆ ਵੇਖੋ।
ਚੈਨ ਲੱਭ ਗਈ ਏ। ਮਕਾਨ ਖਾਲੀ ਕਰਾਉਂਦੇ ਪਏ ਆ।
ਬਾਬਾ ਜੀ, ਇਹ ਭੈਣ ਵੱਲੋਂ ਭੈਣ ਦੀ ਸੱਸ ਨੇ ਸਾਡੀ ਗੱਲ ਕਹੀ ਹੈ। ਤੁਸੀਂ ਮੇਰੇ ਨਾਲ ਆਓ ਇੱਕ ਮਿੰਟ, ਮੈਂ ਤੁਹਾਡੇ ਨਾਲ ਹੀ ਗੱਲ
ਚੱਲ ਚੱਲ, ਇੱਕ ਮਿੰਟ, ਉੱਠ ਉੱਠ, ਚੱਲ ਸਿਵਲ ਹਸਪੀਟਲ ਚੱਲੋ।
ਬਾਬਾ ਜੀ ਦਾ ਮੈਂ ਵੀ ਪਰਿਵਾਰਿਕ ਜਿਹੜਾ ਕਲੇਸ਼ ਹੈ ਨਾ, ਉਹਦਾ ਦਵਾਵਾਂਗੇ।
ਮੇਰਾ ਨਾਮ ਦੀਪਿਕਾ ਗੁਪਤਾ ਹੈ, ਮੈਂ ਨਿਊ ਰਣਜੀਤਪੁਰਾ 'ਚ ਰਹਿ ਰਹੀ ਹਾਂ, ਛਰਾਟਾ ਚੌਂਕ। ਮਸਲਾ ਇਹ ਹੈ ਕਿ ਮੇਰੇ ਹਸਬੈਂਡ ਐਕਸਪਾਇਰ ਹੋ ਚੁੱਕੇ ਆ। ਥੋੜ੍ਹੇ ਦਿਨ ਪਹਿਲਾਂ ਵੀ ਮੈਂ news 'ਚ ਦਿੱਤੀ ਸੀਗੀ ਖਬਰ, ਔਰ ਉਹਨਾਂ ਨੇ ਮੇਰੇ ਜਿਹੜੇ ਸਹੁਰੇ ਆ, ਉਹਨਾਂ ਨੇ ਮੈਨੂੰ ਸੰਸਕਾਰ ਨਹੀਂ ਕਰਨ ਦਿੱਤਾ ਸੀਗਾ, ਜਿਸ ਨਾਲ ਰਿਲੇਟਿਡ ਬਾਅਦ ਵਿੱਚ ਉਹਨਾਂ ਨੇ ਆਪ ਹੀ ਜ਼ਮੀਨਾਂ ਦੇ ਸਾਡੇ ਨਾਲ ਕੇਸ ਪਾਏ, ਔਰ ਕੇਸ ਚੱਲਦੇ ਦੌਰਾਨ ਉਹਨਾਂ ਨੇ ਉਹ ਪ੍ਰਾਪਰਟੀ ਕਿਸੇ ਥਰਡ ਪਾਰਟੀ ਨੂੰ ਕਹਿੰਦੇ ਆ ਕਿ ਸੇਲ ਕਰਕੇ ਸਾਡੇ ਕੋਲ ਕਬਜ਼ਾ ਲੈਣ ਲਈ ਭੇਜਿਆ। ਔਰ ਉਹਨਾਂ ਨੇ ਮੇਰੇ ਨਾਲ 200 ਬੰਦੇ ਆਏ ਜਿਹੜੇ ਸ਼ਿਵ ਸੈਨਾ ਨਾਲ ਸੰਬੰਧਿਤ ਸੀਗੇ, ਔਰ ਉਹਨਾਂ ਨੇ ਮੇਰੇ 'ਤੇ ਆ ਕੇ ਹਮਲਾ ਕੀਤਾ, ਜਿਹਦੇ ਵਿੱਚ ਮੇਰੀ ਸੱਸ ਨੀਲਮ ਗੁਪਤਾ, ਜੋ ਕਿ new Amritsar B block flat number 14 'ਚ ਰਹਿ ਰਹੀ ਹੈ, ਔਰ ਮੇਰੀ ਨਨਾਣ ਸੰਜਨਾ ਅਗਰਵਾਲ, ਉਹ ਵੀ ਉੱਥੇ ਹੀ ਫਲੈਟ 'ਚ ਰਹਿ ਰਹੀ ਹੈ ਨਿਊ Amritsar, ਔਰ ਨੰਦੋਈਆ ਰਜੀਵ ਅਗਰਵਾਲ, ਉਹ ਵੀ ਉੱਥੇ ਹੀ ਰਹਿ ਰਿਹਾ ਨਿਊ Amritsar, ਜਿਨ੍ਹਾਂ ਨੇ ਅੱਗੋਂ ਗੁੰਡੇ ਭੇਜੇ ਹਾਇਰ ਕਰਕੇ ਪੈਸੇ ਦੇ ਕੇ ਕਿ ਇਹਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ, ਔਰ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਔਰ ਜਿਨ੍ਹਾਂ ਦਾ ਉਹਨਾਂ ਦਾ ਪਰਚਾ ਵੀ ਹੋਇਆ ਹੈ। ਨਹੀਂ ਸਰ, ਮੈਨੂੰ ਕੋਈ ਡਾਕੂਮੈਂਟਸ ਵਗੈਰਾ ਉਹਨਾਂ ਨੇ ਨਹੀਂ ਦਿਖਾਏ, ਸਗੋਂ ਮੇਰੇ ਨਾਮ ਵੀ ਰਜਿਸਟਰੀ ਸੀਗੀ, ਉਹਨਾਂ ਨੇ ਮੇਰੀ ਰਜਿਸਟਰੀ ਫਾੜਨ ਦੀ ਕੋਸ਼ਿਸ਼ ਕੀਤੀ ਹੈ।
ਸਰ, ਜਿਹੜੀ ਪੂਜਾ ਅਰੋੜਾ ਸੀਗੀ, ਉਹ ਮੇਰੇ ਨਾਲ ਹੱਥੋਂ ਪਾਈ ਹੋਈ ਆ। ਇੱਕ ਨੀਲਮ ਆ, ਉਹ ਵੀ ਮੇਰੇ ਨਾਲ ਹੱਥੋਂ ਪਾਈ ਹੋਈ ਆ। ਮੈਨੂੰ ਪੌੜੀਆਂ 'ਚੋਂ ਵੀ ਧੱਕੇ ਮਾਰੇ, ਮੇਰੇ ਵਾਲ ਪੁੱਟੇ, ਮੇਰੇ ਮੂੰਹ ਤੇ ਮੁੱਕੇ ਮਾਰੇ ਔਰ ਜਿਹਦੀ ਮੇਰੇ ਕੋਲ ਸਿਵਲ ਹਸਪਤਾਲ ਦੀ ਰਿਪੋਰਟ ਵੀ ਹੈਗੀ ਹੈ। ਸਰ, ਹਾਂਜੀ, ਮੇਰੇ ਕੋਲ ਸਾਰੀਆਂ ਵੀਡੀਓਜ਼ ਹੈਗੀਆਂ, ਪਰ ਸਰ ਇਹ ਹੈ ਕਿ ਮੇਰੀ ਕਿਤੇ ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਮੇਰੇ ਕੋਲ ਕੋਈ ਪੈਸੇ ਨਹੀਂ ਹੈਗੇ, ਕਿਉਂਕਿ ਮੇਰੀ ਨਨਾਣ ਪਹਿਲਾਂ ਹੀ ਸਾਡੀ ਦੁਕਾਨ ਤੋਂ ਸਾਰੀਆਂ ਚੋਰੀਆਂ ਕਰਕੇ ਲੈ ਗਈ ਹੋਈ ਆ। ਮੇਰੀ ਚੱਲ ਅਚਲ ਸਾਰੀ ਸੰਪਤੀ ਤੇ ਉਹਨੇ ਹਮਲਾ ਕੀਤਾ ਹੋਇਆ ਵਾ ਔਰ ਉਹਦੇ ਕੋਲ ਸਾਰੇ ਮੇਰੇ ਹਸਬੈਂਡ ਦੇ ਜੋ ਵੀ ਡਾਕੂਮੈਂਟਸ ਵਗੈਰਾ ਸਭ ਉਹਦੇ ਕੋਲ ਆ। ਹਸਬੈਂਡ ਦੀ ਕਾਰ ਤੱਕ ਉਹ ਚਲਾ ਰਹੀ ਹੈ ਕਿ ਮੈਨੂੰ ਪ੍ਰੋਬਲਮਸ ਆ ਰਹੀਆਂ ਹੈ, ਮੇਰੇ ਕੋਲ ਕੋਈ ਪੈਸਾ ਨਹੀਂ ਹੈ ਔਰ ਜਿਹਦੇ ਕਰਕੇ ਉਹ ਹਰ ਕਿਸੇ ਨੂੰ ਖਰੀਦ ਕੇ ਮੇਰੇ ਵੱਲ ਭੇਜ ਦਿੰਦੀ ਹੈ ਕਿ ਇਹਨੂੰ ਮਾਰ ਕੁਟਾਈ ਕਰਕੇ ਇੱਥੋਂ ਕੱਢ ਦਿੱਤਾ ਜਾਵੇ। ਔਰ ਮੇਰੇ ਹਸਬੈਂਡ ਦੀਆਂ ਤਿੰਨ ਪ੍ਰਾਪਰਟੀਆਂ ਹੈ। ਉਹ ਇਕੱਲੇ ਆਏ ਸੀਗੇ। ਬਾਅਦ ਵਿੱਚ 112 ਨੰਬਰ ਤੇ ਮੈਂ ਕਾਲ ਵੀ ਕੀਤੀ ਹੈ ਔਰ ਉਹਨਾਂ ਨੇ ਇਹ ਕਿਹਾ ਕਿ ਅਸੀਂ ਪੁਲਿਸ ਨਾਲ ਸੈਟਿੰਗ ਕਰਕੇ ਆਏ ਹੋਏ ਹਾਂ।
ਲੱਗਦਾ ਵੀ ਨਜਾਇਜ਼ ਤਰੀਕੇ ਨਾਲ ਆਏ ਆ ਕਿ ਬਦਮਾਸ਼ੀ ਕਰਨ ਵਾਸਤੇ ਆਏ ਤੁਹਾਡੇ ਕੋਲ?
ਹਾਂਜੀ ਸਰ, ਨਜਾਇਜ਼ ਤਰੀਕੇ ਨਾਲ ਆਏ ਆ ਔਰ ਉਹਨਾਂ ਵਿੱਚੋਂ ਇੱਕ ਬੰਦੇ ਕੋਲ ਰਿਵਾਲਵਰ ਵੀ ਹੈਗੀ ਸੀਗੀ ਔਰ ਉਹਨਾਂ ਨੇ ਮੇਰੇ ਨਾਲ ਬਿਲਕੁਲ ਅਸ਼ਲੀਲ ਹਰਕਤਾਂ ਵੀ ਕੀਤੀਆਂ, ਮੈਨੂੰ ਧੱਕਮ ਧੱਕੇ ਵੀ ਮਾਰੇ ਆ ਔਰ ਵੀਡੀਓਜ਼ ਵੀ ਬਣੀਆਂ ਹੋਈਆਂ ਆ। ਸਰ, ਜਿਹੜੇ ਬੰਦੇ ਉਹ ਆਏ ਆ, ਉਹਨਾਂ ਨੇ ਮੇਰੇ ਨਾਲ ਹਨਾ ਹੱਥੋਂ ਪਾਈ ਕੀਤੀ ਆ, ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਿਹਦੇ ਕਰਕੇ ਉਹਨਾਂ ਨੇ ਮੈਨੂੰ ਪੂਰੀ ਤਰ੍ਹਾਂ ਮੈਂਟਲੀ ਟੌਰਚਰ ਕੀਤਾ। ਮੇਰੇ ਵਾਲ ਤੱਕ ਵੀ ਪੁੱਟੇ ਉਹਨਾਂ ਨੇ, ਗਾਲੀ ਗਲੋਚ ਕੀਤੇ ਮੈਨੂੰ, ਇੱਥੋਂ ਤੱਕ ਕਿ ਜਿਹੜਾ ਨੰਦੋਈਆ ਰਜੀਵ ਅਗਰਵਾਲ ਆ, ਉਹ ਮੈਨੂੰ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਉਹਨੇ।
ਕੀ ਮੰਗ ਕੀ ਕਰਦੇ ਤੁਸੀਂ ਹੁਣ?
ਸਰ, ਮੈਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਬਹੁਤ ਹੀ ਜ਼ਿਆਦਾ ਉਹ ਮੈਂਟਲੀ ਹਰਾਸਮੈਂਟ ਕਰ ਰਹੇ ਆ। ਮੇਰਾ ਇੱਕ ਛੋਟਾ ਬੱਚਾ ਆ ਜੋ ਕਿ 1 ਸਾਲ ਦਾ ਆ ਔਰ ਮੇਰੇ ਮੰਮੀ ਆ, ਮੇਰੇ ਭਰਾ ਆ ਔਰ ਉਹਨਾਂ ਤੇ ਵੀ ਉਹਨਾਂ ਨੇ ਹਮਲਾ ਕੀਤਾ ਆ। ਔਰ ਜਿਨ੍ਹਾਂ ਜੇ ਅੱਜ ਮੇਰੀ ਕੋਈ ਵੀ ਜਾਨ ਮਾਲੀ ਕੋਈ ਵੀ ਨੁਕਸਾਨ ਹੁੰਦਾ ਆ, ਉਹਦੇ ਹੀ ਭਰਪਾਈ ਮੇਰੀ ਨਨਾਣ ਸੰਜਨਾ ਅਗਰਵਾਲ, ਜੋ ਨਿਊ Amritsar ਵਿੱਚ ਰਹਿ ਰਹੀ ਆ ਬੀ ਬਲਾਕ ਵਿੱਚ, ਉਹ ਜ਼ਿੰਮੇਵਾਰ ਹੋਏਗੀ। ਰਜੀਵ ਅਗਰਵਾਲ ਔਰ ਸੱਸ ਨੀਲਮ ਗੁਪਤਾ ਜ਼ਿੰਮੇਵਾਰ ਹੋਏਗੀ। ਸੈਨਾ ਵਾਲੇ ਸਰ ਜਿਹੜੇ ਹੈਗੇ ਬੰਦੇ ਨਾਲ ਉਹਨਾਂ ਨੇ ਪਾਏ ਆ, ਉਹਨਾਂ ਵਿੱਚ ਇੱਕ ਰੋਹਿਤ ਪਾਸੀ ਹੈ, ਉਹ ਵੀ ਉਹਦੀ ਮੈਨੂੰ ਇੱਕ ਟੀਟੀ ਹੈ ਔਰ ਜਿਹੜਾ ਨਾਮ ਹੈ ਸੰਜੀਵ, ਉਹਨੇ ਮੇਰੇ ਨਾਲ ਬਹੁਤ ਬਦਮਾਸ਼ੀ ਕੀਤੀ ਹੈ। ਟੀਟੀ ਜਿਹੜਾ ਉਹ ਉਹਨਾਂ ਦਾ ਸਪੈਸ਼ਲ ਬੰਦਾ ਆ, ਉਹ ਕਈ ਵਾਰੀ ਮੇਰੇ ਕੋਲ ਆ ਚੁੱਕਾ ਆ ਟੀਟੀ ਔਰ ਉਹ ਮੈਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਤੇਰੀ ਜਾਣੀ ਕਿ ਸਾਰੀ ਪ੍ਰਾਪਰਟੀ ਮੈਂ ਖਰੀਦਣੀ ਆ ਔਰ 25 ਪੈਸੇ ਵਿੱਚ ਖਰੀਦ ਲੈਣੀ ਆ ਤੇਰੀ ਨਨਾਣ ਦੇ ਕੋਲ ਔਰ ਤੈਨੂੰ ਇੱਥੋਂ ਕੱਢ ਦੇਣਾ ਆ। ਔਰ ਇੱਕ ਪ੍ਰਾਪਰਟੀ ਵਿੱਚੋਂ ਉਹਨੇ ਮੈਨੂੰ ਇਦਾਂ ਹੀ ਕੱਢਣ ਦੀ ਕੋਸ਼ਿਸ਼ ਕੀਤੀ ਆ ਬੰਦੇ ਨਾਲ ਲਿਆ ਕੇ। ਸਰ, ਉਹਨਾਂ ਵਿੱਚੋਂ ਇੱਕ ਬੰਦਾ ਸੀਗਾ, ਮੇਰੀ ਸ਼ਾਪ ਤੇ ਆਇਆ ਸੀਗਾ ਔਰ ਸਰ ਉਹਨਾਂ ਨਾਮ
ਇਹ ਦੀਪਿਕਾ ਨਾਂ ਦੀ ਲੇਡੀ ਆ, ਉਹਨੇ ਕੰਪਲੇਂਟ ਕੀਤੀ ਸੀ ਕਿ ਉਹਦੇ ਹਸਬੰਡ ਦੀ ਡੈਥ ਹੋ ਗਈ ਸੀ।
ਤੇ ਉਹ ਜਿਸ ਮਕਾਨ 'ਚ ਰਹਿ ਰਿਹਾ ਸੀ, ਉਹਦੇ ਸਹੁਰਾ ਪਰਿਵਾਰ, ਜਿਹੜੇ ਸੱਸ ਆ, ਨਨਾਣ ਆ ਤੇ ਬਾਕੀ ਪਰਿਵਾਰਕ ਮੈਂਬਰਾਂ ਨੇ ਬਾਹਰੋਂ ਬੰਦੇ ਲਿਆ ਕੇ ਜਿਸ ਮਕਾਨ 'ਚ ਰਹਿ ਰਹੇ ਸੀ, ਉੱਥੋਂ ਉਹਨੂੰ ਜ਼ਬਰਦਸਤੀ ਕੱਢਤਾ, ਕਬਜ਼ਾ ਕਰ ਲਿਆ ਤੇ ਉਹਦਾ ਸਮਾਨ ਚੋਰੀ ਕਰ ਲਿਆ। ਜਿਸ ਸੰਬੰਧ 'ਚ ਅਸੀਂ ਦੀਪਿਕਾ ਦੇ ਸਟੇਟਮੈਂਟ ਹਾਸਲ ਕਰਕੇ ਮੁਕੱਦਮਾ ਦਰਜ ਕਰ ਲਿਆ ਵਾ। ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਕਿੰਨੇ ਕੁ ਮੈਂਬਰਾਂ ਦਾ ਪਰਚਾ ਦਰਜ ਹੈ?
ਤਿੰਨ ਚਾਰ ਮੈਂਬਰ ਬਾਈ ਨੇਮ ਨੇ, ਬਾਕੀ ਕੋਈ ਅਣਪਛਾਤੇ ਨੇ। ਜਿਹੜੇ ਅਣਪਛਾਤੇ, ਉਹਨਾਂ ਦੀ ਵੀਡੀਓ ਵੀ ਹੈਗੀ, ਉਹਨਾਂ ਨੂੰ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਤੇ ਕੋਈ ਸ਼ਿਵ ਸੈਨਾ ਦੇ ਆਗੂ ਵੀ ਹੈਗੇ ਇਹਨਾਂ ਨਾਲ?
ਉਹਨਾਂ ਨੇ ਲਿਖਾਇਆ ਪਰ ਆਇਡੈਂਟੀਫਾਈ ਨਹੀਂ ਹੋਇਆ ਵੀ ਉਹ ਕਿਹੜੇ ਆਗੂ ਨੇ। ਉਹਨਾਂ ਨੂੰ ਜਲਦੀ ਆਇਡੈਂਟੀਫਾਈ ਕੀਤਾ ਜਾਊਗਾ।
ਦੀਪਿਕਾ ਵੱਲੋਂ ਕਿਹਾ ਗਿਆ ਵੀ ਉਹਨੂੰ ਕੋਈ ਧਮਕੀਆਂ ਵੀ ਆ ਰਹੀਆਂ ਫੋਨ ਦੇ ਉੱਤੇ ਤੁਹਾਨੂੰ।
ਬਿਲਕੁਲ, ਉਸ ਸੰਬੰਧੀ ਵੀ ਕਾਰਵਾਈ ਕੀਤੀ ਜਾਊਗੀ ਤੇ ਉਸ ਤੋਂ ਇਲਾਵਾ ਉਹਨੂੰ ਸਿਕਿਉਰ ਵੀ ਕੀਤਾ ਜਾਏਗਾ।
ਠੀਕ ਹੈ।